ਹਾਂਜੀ, ਸਾਰੇ ਹੀ ਭਰਾਵਾਂ ਨੂੰ, ਭੈਣਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਸਾਰੇ ਠੀਕ ਠਾਕ ਹੋਵੋਗੇ। ਇੱਕ ਤੁਹਾਨੂੰ ਫੇਸਬੁੱਕ ਆਈਡੀ ਦੱਸ ਰਿਹਾ, ਬੇਨਤੀ ਹੈ ਕਿ ਇਸ ਖੱਚ ਬੰਦੇ ਦਾ ਮੈਨੂੰ ਨਾਮ ਤੇ ਨੰਬਰ ਜਾਂ ਪਤਾ ਹੋਵੇ ਕਿ ਇਹ ਪੇਜ ਆ ਜਿਹੜਾ ਆਜ਼ਾਦ ਸੋਚ ਕੌਣ ਚਲਾ ਰਿਹਾ, ਮੈਨੂੰ ਜ਼ਰੂਰ ਦੱਸ ਦਿਓ। ਤੁਹਾਡੇ ਅੱਗੇ ਬੇਨਤੀ ਹੈ, ਇਸ ਖੱਚ ਬੰਦੇ ਨੂੰ ਮੈਂ ਜਵਾਬ ਦੇਣਾ ਕੁਝ ਗੱਲਾਂ ਦਾ। ਇਹ ਖੱਚ ਬੰਦਾ ਹਲਕੇ ਦੇ ਵਿੱਚ ਲਈ ਬੈਠਾ ਹੈ, ਗੁਰੂ ਦਾ ਸਿੰਘ ਹੈ, ਐਂ ਦਬਦਾ ਨਹੀਂ ਕਿਸੇ ਤੋਂ। ਮੈਂ ਮੈਨੂੰ ਗਲਤ ਕਹਿ ਦਿੰਦਾ ਕਿ ਪੱਤਰਕਾਰ ਇਹ ਬੰਦਾ ਵਿਕਿਆ ਹੋਇਆ ਹਨਾ, ਜਿਵੇਂ ਇਹਨੇ ਕਮੈਂਟ ਮਾਰਿਆ ਕਿਸੇ ਨੇ ਦੋ ਹਜ਼ਾਰ ਰੁਪਏ ਦੇਤਾ ਹੋਣਾ ਤਾਂ ਵੀਡੀਓ ਪਾਤੀ, ਜਾਂ ਜੇਠੀਆਂ ਨੇ ਪੰਜ ਸੌ ਰੁਪਏ ਦੇਤਾ ਹੋਣਾ ਤਾਂ ਵੀਡੀਓ ਪਾਤੀ, ਕਹਿ ਲਾ ਜਾਂ ਕੁਛ, ਕੋਈ ਚੱਕਰ ਨਹੀਂ। ਪਰ ਵਿੱਚ ਤੂੰ ਜਿਹੜੀ ਸ਼ਬਦਾਵਲੀ ਗਲਤ ਵਰਤ ਗਿਆ ਨਾ, ਤੇ ਉਹਦਾ ਹਰਜਾਨਾ ਤੈਨੂੰ ਭੁਗਤਣਾ ਪਊਗਾ। ਮੈਨੂੰ ਚਾਹੇ ਅੱਜ ਪਤਾ ਲੱਗ ਜੇ, ਚਾਹੇ ਕੱਲ੍ਹ ਪਤਾ ਲੱਗ ਜੇ ਕਿ ਆਹ ਆਜ਼ਾਦ ਸੋਚ ਇਹ ਬੰਦੇ ਦਾ ਪੇਜ ਆ ਚਲਾ ਰਿਹਾ, ਨਵਾਂ ਪੇਜ ਬਣਾਇਆ, ਜਾਂ ਆਮ ਆਦਮੀ ਦੇ ਪਾਰਟੀ ਦੇ ਜਿਹੜੇ ਹੋਰ ਬੰਦੇ ਤੂੰ ਐਡ ਕਰੀ ਬੈਠਾ, ਤੇ ਤੈਨੂੰ ਮੈਂ ਦੱਸਤਾ ਜਿੱਦੇ ਮੈਨੂੰ ਪਤਾ ਲੱਗ ਗਿਆ ਕਿ ਆਹ ਪੇਜ ਤੇਰਾ ਹੈ ਤੇ ਕਮੈਂਟ ਕੀਤੇ ਸੀ ਤੂੰ, ਤੇ ਆਹ ਤੇਰਾ ਨਾਮ ਆ, ਆਹ ਤੇਰਾ ਨੰਬਰ ਆ, ਤੇ ਗੁਰੂ ਦਾ ਸਿੰਘ ਨਹੀਂ ਜੇ ਉਸ ਤੋਂ ਬਾਅਦ ਜੇ ਤੂੰ ਮੁੜ ਕੇ ਫੇਸਬੁੱਕ ਕਦੇ ਚਲਾ ਵੀ ਗਿਆ, ਜਿਹੜੇ ਹੱਥਾਂ ਦੇ ਨਾਲ ਕਮੈਂਟ ਕੀਤੇ ਨੇ ਦੋ ਫਾੜ ਨਾ ਕੀਤੇ ਤਾਂ ਕਹਿ ਦੀਂ। ਭੁਲੇਖੇ 'ਚ ਲਈ ਬੈਠਾ ਸੀ ਨਾ, ਤੇ ਤੈਨੂੰ ਦੱਸੂਗਾ ਹੁਣ ਮੈਂ। ਤੈਨੂੰ ਮੈਂ ਨੰਬਰ ਵੀ ਮੈਂਸ਼ਨ ਕੀਤਾ ਪਿਆ ਕਿ ਜੇ ਇੱਕ ਪਿਓ ਦਾ ਤਾਂ ਮੈਨੂੰ ਫੋਨ ਕਰ ਲਾ, ਮੈਨੂੰ ਮਿਲ ਲਾ। ਤੂੰ ਮੈਨੂੰ ਗਲਤ ਕਹਿ ਲਾ, ਕੋਈ ਚੱਕਰ ਨਹੀਂ, ਵੀਹ ਕਮੈਂਟ ਮਾਰ, ਮੇਰੇ ਪ੍ਰਤੀ ਮਾਰਨਾ, ਮੈਨੂੰ ਕਮੈਂਟ ਮਾਰ, ਵੀਹ ਕਮੈਂਟ ਮਾਰ ਦਿੰਦੇ ਕਿ ਹਾਂ ਤੂੰ ਗਲਤ ਆ, ਤੂੰ ਵਿਕਿਆ ਹੋਇਆ, ਕੁਛ ਮਰਜ਼ੀ ਕਹਿ ਲਾ, ਪਰ ਜਿਹੜੀ ਤੂੰ ਵਿੱਚ ਗਲਤ ਸ਼ਬਦਾਵਲੀ ਵਰਤ ਗਿਆ ਨਾ, ਹੁਣ ਯਾਦ ਰੱਖ ਲਈਂ ਇਹਦਾ ਹਰਜਾਨਾ ਤੈਨੂੰ ਭੁਗਤਣਾ ਪਊਗਾ ਜਿੱਦੇ ਮੈਨੂੰ ਪਤਾ ਲੱਗ ਗਿਆ ਕਿ ਤੂੰ ਆ ਉਹ। ਤੇ ਯਾਦ ਰੱਖ ਲਈਂ ਬਸ, ਤੈਨੂੰ ਉਹ ਜਿੱਦੇ ਪਤਾ ਲੱਗ ਗਿਆ ਤੇ ਜਿੱਦੇ ਤੇਰੀ ਛਿਤਰੌਲ ਹੋ ਗਈ, ਅੱਗੇ ਵਾਸਤੇ ਵੀ ਕਿਸੇ ਨੂੰ ਫਿਰ ਕਮੈਂਟ ਕਰਨੋਂ ਵੀ ਦੂਰ ਰਹਿ ਜਾਏਗਾ। ਤੇ ਅੱਧੂ ਮੁੜ ਕੇ ਤੂੰ ਫੇਸਬੁੱਕ ਵੀ ਚਲਾ ਗਿਆ ਤਾਂ ਕਹਿ ਦੀਂ। ਮੈਨੂੰ ਬਸ ਇੱਕ ਵਾਰ ਪਤਾ ਲੱਗ ਜੇ। ਸੋ ਸਾਰੇ ਭੈਣਾਂ ਵੀਰਾਂ ਨੂੰ ਬੇਨਤੀ ਹੈ, ਇਸ ਖੱਚ ਬੰਦੇ ਦਾ ਆਜ਼ਾਦ ਸੋਚ ਪੇਜ ਹੈ, ਫੇਸਬੁੱਕ ਤੇ ਹੈ, ਤੇ ਇਸ ਬੰਦੇ ਦਾ ਮੈਨੂੰ ਨਾਮ ਤੇ ਇਹਦਾ ਨੰਬਰ ਮੈਨੂੰ ਜ਼ਰੂਰ ਦੱਸੋ।